ਸਤਿ ਸ਼੍ਰੀ ਅਕਾਲ ਸਾਥੀਓ, ਅੱਜ ਬੜੇ ਹੀ ਅਹਿਮ ਵਿਸ਼ੇ ਤੇ ਤੁਹਾਡੇ ਨਾਲ ਗੱਲਬਾਤ ਕਰਨੀ ਸੀ। ਪੰਜਾਬ ਦੇ ਵਿੱਚ ਜਦੋਂ ਵਿਧਾਨ ਸਭਾ ਚੋਣਾਂ ਸੀ ਤਾਂ ਉਸ ਤੋਂ ਪਹਿਲਾਂ Aam Aadmi Party ਸਰਕਾਰ ਵੱਲੋਂ ਲੋਕਾਂ ਨਾਲ ਇੱਕ ਵਾਅਦਾ ਕੀਤਾ ਗਿਆ ਸੀ ਕਿ ਸੂਬੇ ਦੀਆਂ ਜਿਹੜੀਆਂ ਸਿਹਤ ਸੁਵਿਧਾਵਾਂ ਹੋਣਗੀਆਂ, ਉਹ ਪੂਰੇ ਦੇਸ਼ ਨਾਲੋਂ ਬਹੁਤ ਵਧੀਆ ਹੋਣਗੀਆਂ। ਔਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਅੱਜ ਫਿਰੋਜ਼ਪੁਰ ਸਿਵਲ ਹਸਪਤਾਲ ਦਾ ਹਾਲ ਇੰਨਾ ਬੁਰਾ ਹੋ ਚੁੱਕਿਆ, ਜੇ ਤੁਸੀਂ ਉਸ ਦੇ ਅੰਦਰ ਜਾਂਦੇ ਹੋ ਤਾਂ ਅੰਦਰ ਡਾਕਟਰ ਨਹੀਂ ਮਿਲਦਾ, ਜੇ ਤੁਸੀਂ ਬਾਹਰ ਆਉਂਦੇ ਹੋ ਤਾਂ ਬਾਹਰ ਮੋਟਰਸਾਈਕਲ ਨਹੀਂ ਮਿਲਦਾ। ਉਹਦਾ ਕਾਰਨ ਇਹ ਹੈ ਕਿ ਜਿਹੜੇ ਡਾਕਟਰਾਂ ਦੀਆਂ ਨਿਯੁਕਤੀਆਂ ਪੰਜਾਬ ਸਰਕਾਰ ਨੇ ਸਿਵਲ ਹਸਪਤਾਲਾਂ ਦੇ ਵਿੱਚ ਕਰਨੀਆਂ ਸੀ, ਉਹਨਾਂ ਡਾਕਟਰਾਂ ਦੀ ਬਹੁਤ ਘਾਟ ਹੈ। ਔਰ ਜਦੋਂ ਵੀ ਕੋਈ ਗਰੀਬ ਮਜ਼ਦੂਰ ਆਪਣਾ ਮੋਟਰਸਾਈਕਲ ਲੈ ਕੇ ਸਿਵਲ ਹਸਪਤਾਲ ਦੀ ਪਾਰਕਿੰਗ 'ਚ ਲਾ ਕੇ ਅੰਦਰ ਡਾਕਟਰ ਤੋਂ ਦਵਾਈ ਲੈਣ ਦੇ ਲਿਖਾਉਣ ਦੇ ਲਈ ਜਾਂਦਾ ਤਾਂ ਅੰਦਰ ਉਸ ਨੂੰ ਡਾਕਟਰ ਨਹੀਂ ਮਿਲਦਾ। ਔਰ ਬਾਹਰ ਜਦੋਂ ਉਹ ਆਉਂਦਾ ਹੈ, ਉੱਥੇ ਚੋਰਾਂ ਦੀ, ਨਸ਼ੇੜੀਆਂ ਦੀ ਇੰਨੀ ਕੁ ਜ਼ਿਆਦਾ ਭਰਮਾਰ ਹੋ ਚੁੱਕੀ ਹੈ, ਪੂਰੇ ਸੂਬੇ ਦੇ ਵਿੱਚ ਲੁੱਟਾਂ ਖੋਹਾਂ ਦਾ ਮਾਹੌਲ ਬਣ ਚੁੱਕਿਆ ਕਿ ਉਹਨਾਂ ਦਾ ਬਾਹਰ ਮੋਟਰਸਾਈਕਲ ਵੀ ਨਹੀਂ ਮਿਲਦਾ। ਔਰ ਪੰਜਾਬ ਦੀ ਸਮੁੱਚੀ Aam Aadmi Party ਲੀਡਰਸ਼ਿਪ ਨੂੰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੇਰੀ ਬੇਨਤੀ ਹੈ ਕਿ ਇਸ ਗੱਲ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਆਮ ਗਰੀਬ ਲੋਕ ਇਲਾਜ ਖੂਨੋਂ ਤਾਂ ਖੱਜਲ ਖੁਆਰ ਹੋ ਹੀ ਰਹੇ ਨੇ, ਉਹਨਾਂ ਨੂੰ ਆਪਣੇ ਰੋਜ਼ਮਰਰਾ ਦੀ ਜ਼ਿੰਦਗੀ ਵਿੱਚ ਵਰਤਣ ਵਾਲੇ ਜਿਹੜਾ ਵਹੀਕਲ ਹੈ, ਉਹਦੇ ਤੋਂ ਵੀ ਹੱਥ ਧੋਣਾ ਪੈ ਰਿਹਾ। ਸੋ ਇਹ ਇਕੱਲਾ ਹਾਲ ਸਿਵਲ ਹਸਪਤਾਲ ਫਿਰੋਜ਼ਪੁਰ ਦਾ ਹੀ ਨਹੀਂ ਹੈ, ਸੂਬੇ ਦੇ ਸਾਰੇ ਹਸਪਤਾਲਾਂ ਦਾ ਹੀ ਇਹੀ ਹਾਲ ਹੈ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਆਖਿਰ ਦੇ ਵਿੱਚ ਬੇਨਤੀ ਹੈ ਕਿ ਪੰਜਾਬ ਸਰਕਾਰ ਦਾ ਇਸ ਗੱਲ ਵੱਲ ਧਿਆਨ ਦਿਵਾਉਣ ਦੇ ਲਈ ਸਾਰੇ ਜਣੇ ਆਪਾਂ ਇਸ ਗੱਲ ਦੇ ਵਿਰੁੱਧ ਆਵਾਜ਼ ਚੁੱਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।